ਵੀ ਤੇਰੇ ਚ ਦੇਖ ਲੈਂਦੇ ਅਸੀਂ ਵੱਢ ਕੇ। ਇਹ ਐਂ ਕਰਦੇ ਹੁੰਦੇ ਨੇ ਸਾਰੇ ਝੂਠੇ। ਜਦ ਅੰਦਰੋਂ ਦਰਸ਼ਨ ਹੋਣੇ ਨੇ, Gurbani ਆਤਮ ਦਰਸ਼ਨ ਦੀ ਗੱਲ ਕਰਦੀ ਹੈ, ਨਿਰਾਕਾਰ ਦੀ। ਜੇ ਬਾਹਰੋਂ ਦਰਸ਼ਨ ਹੋਏ Nanak ਦੇ ਸਰੀਰ ਦੇ ਹੋਏ ਹੋਣੇ ਨੇ, ਉਹ ਮਾਇਆ ਧਾਰੀ ਨੇ, ਅੰਨੇ ਬੋਲੇ ਨੇ, ਫਿਰ ਤਾਂ ਸਰੀਰ ਦੇ ਹੋਣਗੇ, ਹੋਰ ਕਾਹਦੇ ਹੋਣਗੇ? ਜੇ ਜੀ ਫੋਟੋ ਦੇਖੀ ਉਹੋ ਜਿਹੇ ਹੋ ਗਏ ਹੋਣਗੇ। ਉਹ ਜਦ ਅੰਦਰੋਂ ਦਰਸ਼ਨ ਹੋਣੇ ਨੇ ਮੂਰਖੋ, ਤੁਸੀਂ ਅੰਦਰ ਲੈ ਵੜੇ ਉਹਨਾਂ ਨੂੰ, ਅੰਦਰ ਨੂੰ ਰੁਖ ਕਰਤਾ, ਤੋੜ ਕੇ ਮੋੜ ਕੇ ਦੈਂਤਨ ਕੇ ਮੁਖ,
ਦੈਂਤ ਮੁਖ। ਘੋਰ ਕੇ ਚੰਡ ਮਹਾ ਅਸਲੀਨੋ।
ਘੋਰ ਕੇ ਚੰਡ ਮਹਾ ਅਸਲੀਨੋ। ਦੇਖੋ ਕੀ ਗੱਲ ਹੈ, ਗੱਲ ਹੋਰੇ ਬਣਾਤੀ। ਇੱਥੇ ਅਰਥ ਨਹੀਂ ਬਣਦੇ ਬਿਲਕੁਲ, ਇਹ ਤੇ ਬਣੇ ਨਹੀਂ ਸਕਦੇ ਹੋਰ ਕੋਈ ਅਰਥ। ਉਹਨਾਂ ਨੂੰ ਇਹ ਗੱਲ ਦਾ ਪਤਾ ਨਹੀਂ ਸੀ। ਜੇ ਉਹਨਾਂ ਨੂੰ ਪੰਡਤਾਂ ਨੂੰ ਜਾਣ ਕੇ ਕਰਤੇ ਅਰਥ, ਇਹ ਮੂਰਖ ਸੀਗੇ ਵਿਦਵਾਨ ਜਿਹੜੇ ਨੇ, ਇਹ Dasam Granth ਤੋਂ ਹੀ ਮੁੱਕਰਦੇ ਨੇ। ਤੇ ਮੂਰਖ ਨਹੀਂ, ਇਹੀ ਰਾਖਸ਼ਾਂ ਵਰਗੇ ਨੇ ਇਹ। ਜਿਹੜੇ ਮੁੱਕਰ ਗਏ ਉਹ ਰਾਖਸ਼ ਨੇ, ਜਿਹੜੇ ਆ ਦੂਏ ਮੰਨੀ ਬੈਠੇ ਨੇ ਉਹ ਵਿਦਵਾਨ ਨੇ, ਜਿਹੜੇ ਕਹਿੰਦੇ ਨੇ ਹਾਂ ਹੈਗੇ ਨੇ, ਅਰਥ ਉਹਨਾਂ ਨੂੰ ਨਹੀਂ ਆਉਂਦੇ, ਉਹ ਦੇਵਤੇ ਨੇ। ਇਹਨਾਂ ਦੋਹਾਂ ਦੀ ਲੜਾਈ ਹੈ, ਦੇਵਤਿਆਂ ਦੀ ਰਾਖਸ਼ਾਂ ਦੀ। ਨਿਰਣਾ ਕੌਣ ਕਰੇ? ਨਿਰਣਾ ਉਹ ਕਰੇ ਜਿਹਨੂੰ ਪਤਾ। ਨਿਰਣਾ ਤਾਂ ਤਾਂ ਹੀ ਹੋਊ ਜਿਹੜਾ ਸਮਝਦਾ ਇਸ ਗੱਲ ਨੂੰ ਵੀ ਕੀ ਹੈ। ਤੋੜ ਕੇ ਮੋੜ ਕੇ ਦੈਂਤਨ ਕੇ ਮੁਖ
ਘੋਰ ਕੇ ਚੰਡ ਮਹਾ ਅਸਲੀਨੋ।
ਮਹਾ ਅਸਲੀਨੋ, ਉਹ ਗਿਆਨ ਖੜਗ ਹੱਥ ਚੱਲੀ। ਮਹਾਸ ਸਭ ਤੋਂ ਬੜੀ ਤਲਵਾਰ, ਸਭ ਤੋਂ ਸ਼ਕਤੀਸ਼ਾਲੀ ਤਲਵਾਰ ਕੀ ਹੈ? ਵਿਵੇਕ ਬੁੱਧੀ। ਵਿਵੇਕ ਬੁੱਧੀ ਹੱਥ 'ਚ ਰੱਖੀ, ਮਹਾ ਅਸ ਲੀਨੋ।
ਖੋਰ ਕੈ ਤੋੜ ਕੈ ਬੋਰ ਕੈ ਦਾਨਵ।
ਖੋਰ ਕੇ, ਖੋਰ ਕੀ ਹੈ? ਸਰੀਰ ਖੋਰ ਬਚ ਗਿਆ, ਜਿਵੇਂ ਖੋਰੀ ਬਚ ਜਾਂਦੀ ਹੈ, ਰਸ ਕੱਢ ਲਿਆ ਗੰਨੇ ਦੀ ਬਚ ਜਾਂਦੀ ਹੈ ਖੋਰੀ, ਖੋਰੀ ਬਚ ਗਈ ਨਾ, ਬਾਕੀ ਕੀ ਬਚਿਆ? ਖੋਰ ਬਚ ਗਿਆ ਹਵਾ। ਉਹ ਦਾਣੇ ਕੱਢ ਲੈਂਦੇ, ਬਾਕੀ ਖੋਰੀ ਹੁੰਦੀ ਹੈ, ਤੂੜੀ ਕਹਿ ਦਿੰਦੇ ਆਪਾਂ, ਜਾਂ ਅਨਾਜ ਕੱਢ ਲਈਦਾ, ਬਾਕੀ ਕੀ ਬਚਦਾ?
ਤੱਤ ਤੋਂ ਬਿਨਾਂ ਕੋਈ
ਬਸ ਤੱਤੋਂ ਬਿਨਾਂ ਖੋਰੇ ਹੁੰਦਾ। ਗੰਨੇ ਦੀ ਤਾਂ ਉਹਨੂੰ ਤੱਥਿਆਂ ਨੂੰ ਖੋਰੀ ਕਹਿੰਦੇ ਹੀ ਆਪਾਂ। ਖੋਰ ਕਾ ਫੋਲਕ ਫੋਕ ਫੋਕ ਬਚ ਗਿਆ।
ਤੋਰ ਕੈ,
ਫੋਕ ਰਸ ਕੱਢਦੇ ਆ ਆਪਾਂ ਅਨਾਰ ਦਾ, ਹੋਰ ਗਾਜਰ ਦਾ, ਉਰੇ ਪਰੇ ਦਾ, ਬਾਕੀ ਕੀ ਬਚਦਾ? ਫੋਕ ਖੋਰ, ਉਹਨੂੰ ਸੁੱਟ ਦਿੰਦੇ ਆ, ਤੱਤ ਕੱਢ ਲੈਂਦੇ ਆ। ਜਦ ਆਤਮਾ ਅਲੱਗ ਕਰ ਲਈ, ਸਰੀਰ ਹੀ ਬਚਿਆ ਖੋਰ। ਖੋਰ ਆਤਮਾ ਔਰ ਸਰੀਰ ਅੱਡ ਅੱਡ ਦਿਖਾ ਕਰਤੇ ਉਹਨਾਂ ਦੇ। ਹਾਂ,
ਖੋਰ ਕੈ ਤੋੜ ਕੈ ਬੋਰ ਕੈ ਦਾਨਵ।
ਤੋਰ ਕੇ, ਤੋਰ ਕੇ ਖੋਰੇ, ਕਿਉਂਕਿ ਜਦ ਜਿੱਥੇ ਖੜੀ ਸੀ ਬੁੱਧੀ ਉਦੋਂ ਗਾਂਹ ਤੋਰ ਲਈ, ਗਤੀ ਪਾਈ।
ਤੋਰ ਕੈ।
ਜਿੱਥੇ ਬੁੱਧੀ ਅਟਕੀ ਹੋਈ ਸੀ ਨਾ ਅਕਲ, ਉਦੋਂ ਗਾਹਾਂ ਤੋਰੇ, ਜਾਂ ਤੋਰ ਕੇ ਜਾਂ ਉਹ ਤੁਰਿਆ ਤਾਂ ਸਰੀਰ ਆਪੇ ਪਿੱਛੇ ਰਹਿ ਗਿਆ, ਸਰੀਰ ਇੱਥੇ ਰਹਿ ਗਿਆ, ਅਕਲ ਗਾਹਾਂ ਤੁਰ ਗਈ।
ਬੋਰ ਕੈ
ਤੋਰ ਕੇ ਬੋਰ ਕੇ, ਬੋਰ ਕੇ ਡਬੋ ਕੇ, ਕਿੱਥੇ ਡਬੋ ਕੇ? ਆਕਾਸ਼ ਮਿਆਨ ਨੇ ਲਹੰਗ ਦਰਿਆ ਗੁਸਲ ਕਰਦਮ ਬੂਦ, ਉੱਥੇ ਜਾ ਕੇ ਡਬੋਤਾ ਮਨ ਨੂੰ। ਇੱਥੇ ਝਾਕ ਅੰਦਰ ਅੰਤਰਾਤਮਾ ਦੀ ਆਵਾਜ਼ ਸੁਣ, ਅੰਤਰਾਤਮਾ ਦੀ ਆਵਾਜ਼ ਚ ਡਬੋਤਾ, ਅੰਤਰਾਤਮਾ ਦੀ ਆਵਾਜ਼ ਚ ਡਬੋਤਾ ਉਹਨੂੰ ਲਿਜਾ ਕੇ ਅੰਦਰ ਬੋਰ ਕੇ ਡਬੋ ਕੇ
ਬੋਰ ਕੈ ਦਾਨਵ। ਲੈ ਤਿਨ ਕੇ ਕਰੇ ਹਾਡ ਚਬੀਨੋ।
ਦਾਨਵ ਜਿਹੜੇ ਸੀ ਆਪਣੇ ਆਪ 'ਚ ਬਣੇ ਹੋਏ ਉੱਥੇ ਡਬੋਤੇ, ਅੰਤਰਾਤਮਾ ਦੀ ਆਵਾਜ਼ ਚ ਡਬੋਤੇ ਲਿਜਾ ਕੇ। ਹਾਂ,
ਕਰੇ ਹਾਡ ਲੈ ਤਿਨ ਕੇ ਕਰੇ ਹਾਡ ਚਬੀਨੋ।
ਇੱਥੇ ਲਿਜਾ ਕੇ ਉਹਨਾਂ ਦੀ ਖੂਬ ਐਸੀ ਕੀਤੀ ਪਟਾਈ, ਉਹਨਾਂ ਦੀ ਸਾਰੀ ਆਕੜ ਸੀ, ਸਾਰੀ ਆਕੜ ਵੀ ਤੁਸੀਂ ਵੀ ਤਾਂ ਮੂਰਖ ਸੀ, ਜਦ ਪਤਾ ਹੈ ਵੀ ਅੰਦਰ ਹੈ, ਤੁਸੀਂ ਬਾਹਰ ਕੀ ਕਰਦੇ ਸੀ? ਉਹ ਤਾਂ ਸੀ ਮੂਰਖ, ਤੁਸੀਂ ਕਿਹੜਾ ਨਹੀਂ ਮੂਰਖ? ਇਹ ਹੱਡ ਜ਼ਮੀਨੋਂ ਹੀ ਹੈ, ਹੱਡਾਂ ਦੇ ਪਈਆਂ ਨੇ ਨਾ, ਸਾਰੀ ਆਕੜ ਲਾਤੀ ਇਹਨਾਂ ਦੀ। ਚੜ ਕੇ ਆਏ ਨਾ ਆਕੜ ਲੈ ਕੇ, ਸਾਰੀ ਆਕੜ ਲੈ ਗਈ, ਸਾਰੇ ਹੱਡ ਹੱਡ ਚੀਸਾਂ ਪੈਣ ਲੱਗੀਆਂ। ਹਾਂ,
ਸਰੌਣ ਕੋ ਪਾਨ ਕਰਿਓ ਜਿਉ ਦਵਾ।
ਸਰੌਣ ਕੋ ਪਾਨ ਕਰਿਓ ਜਿਉ ਦਵਾਹਰ, ਜਿਵੇਂ ਕਾਲੀ ਨੇ ਸਰੌਣ ਇਹਨਾਂ ਦੇ ਅੰਦਰਲਾ ਜਿਹੜਾ ਲੋਭ ਰਤ ਸੀ ਐ ਚੂਸ ਲਿਆ ਸਾਰਾ। ਇਹ ਜਿਹੜਾ ਉਪਦੇਸ਼ ਹੈ ਨਾ, ਇਹ ਕਾਲ ਰੂਪ ਉਪਦੇਸ਼ ਹੈ। ਦਵਾਹਰ ਤਾਂ ਹੀ ਕਾਲੀ ਨੂੰ ਕਹਿੰਦੇ ਨੇ। ਇਹ ਕਾਲੀ ਵੀ ਹੈ, ਕਾਲੀ ਵੀ ਹੈ। ਕਾਲੀ ਕਾਹਦੇ ਵਾਸਤੇ ਹੈ? ਮੌਤ ਨੂੰ ਖਾ ਜਾਂਦੀ ਹੈ, ਕਾਲ ਨੂੰ ਖਾ ਜਾਂਦੀ ਹੈ। ਬਸ ਇਹੀ ਕਾਲੀ ਹੈ ਜਿਹੜਾ ਇਹਨੂੰ ਚੱਲ ਗਿਆ, ਕਾਲ ਨੂੰ ਚੱਲ ਗਿਆ, ਕਾਲ ਤੋਂ ਨਹੀਂ ਡਰਦਾ। ਇਹ ਡਰਾਉਂਦੀ ਵੀ ਹੈ, ਜਿਹੜਾ ਇਹ ਤੋਂ ਨਾ ਡਰੇ ਨਾ ਉਹ ਫਿਰ ਕਾਲ ਤੋਂ ਨਹੀਂ ਡਰਦਾ। ਇਹ ਐਸਾ ਭਿਆਨਕ ਰੂਪ ਹੈ ਨਾ, ਜਦ ਹੁੰਦਾ ਇਹਦੀ ਚਰਚਾ, ਉਹ ਭਿਆਨਕ ਰੂਪ ਹੀ ਹੈ ਬਸ, ਹੋਰ ਕੁਝ ਨਹੀਂ ਹੈ।
ਸਾਗਰ ਕੋ ਜਲ ਜਿਉ ਰਿਖੀ ਪੀਨੋ।
ਸਾਰਾ ਜਿਹੜਾ ਲੋਭ ਰਤ ਸੀ ਐ ਚੂਸ ਲਈ, ਜਿਵੇਂ ਸਮੁੰਦਰ ਦਾ ਅਗਸਤ ਮੁਨੀ ਸਾਰਾ ਹੀ ਪਾਣੀ ਪੀ ਗਿਆ ਸੀ। ਯਾਨੀ ਲੋਭ ਰਹਿਣ ਨਹੀਂ ਦਿੱਤਾ ਵਿੱਚ ਇਹਨਾਂ ਦੇ। ਲੋਭ ਅੜਕਾ ਮਾਰਦਾ ਸੀ, ਲੋਭ ਦਾ ਅੜਕਾ ਸੀ, ਧਰਮ ਦੇ ਵਿੱਚ ਅੜਕਾ ਲੋਭ ਹੁੰਦਾ। ਹਾਂਜੀ।
ਸਵਈਆ। ਚੰਡ ਪ੍ਰਚੰਡ ਕੁਵੰਡ ਕਰੰਗਹਿ ਜੁਧ ਕਰਿਓ। ਨਹਿ ਗਣੇ ਭਟ ਆਨੇ।
ਯੁੱਧ ਚੰਡ ਕੁਬੰਡ, ਚੰਡ ਪ੍ਰਚੰਡ ਕੁਬੰਡ ਕਰੰਗਾ, ਚੰਡ ਨੇ ਪ੍ਰਚੰਡ ਰੂਪ ਚ ਹੋ ਕੇ ਹੱਥ ਵਿੱਚ ਲੈ ਕੇ ਧਨੁਸ਼ ਇਸ ਪ੍ਰਕਾਰ ਦਾ ਯੁੱਧ ਕੀਤਾ ਕਿ ਐਸਾ ਹੋਰ ਕੋਈ ਯੋਧਾ ਸੰਸਾਰ 'ਚ ਨਹੀਂ ਪੈਦਾ ਹੋਇਆ ਜਿਹਨੇ ਇੰਨੇ ਬੰਦੇ ਇੱਕਦਮ ਸਾਰੇ ਤਤ ਗਿਆਨ ਨਾਲ ਜੋੜ ਦਿੱਤੇ ਹੋਣ।
ਨਹਿ ਗਣੇ ਭਟ ਆਨੇ।
ਐਸੇ ਸੂਰਮਾ ਕੋਈ ਹੋਰ ਪੈਦਾ ਨਹੀਂ ਹੋਇਆ।
ਕਿ ਜਿਹਨੇ ਇੰਨੇ ਆਦਮੀ ਇਧਰਲੇ ਪਾਸੇ ਲਾਤੇ ਹੋਣ ਇੱਕਦਮ, ਇੰਨੇ ਚਿਰ 'ਚ ਇੰਨੇ ਆਦਮੀ ਸਮਝਾਤੇ ਹੋਣ, ਉਹ ਭਗਤਾਂ ਦੇ ਇਹ ਭਗਤਾਂ ਨੂੰ ਹੀ ਜਾਂਦਾ ਇਹਦਾ ਕ੍ਰੈਡਿਟ। ਭਗਤਾਂ ਦੇ ਕਾਲ 'ਚ ਲੋਕ ਇੱਧਰ ਜੁੜਦੇ ਨੇ, ਵਰਨਾ ਹੋਰ ਨਹੀਂ ਕੋਈ ਜੁੜਦਾ। ਉਹ ਤਾਂ ਆਪੇ ਨਹੀਂ ਜੁੜਦੇ, ਅੱਧੇ ਪਚੱਧੇ ਆਪ ਜੁੜੇ ਹੁੰਦੇ ਨੇ ਕੁਝ ਲੋਕ, ਕੁਝ ਚਿਰ ਰਹਿੰਦੇ ਨੇ, ਉਹਨਾਂ ਦੇ ਬਾਅਦ ਬਸ ਦੂਏ ਪਾਸੇ ਨੂੰ ਲੋਕ ਚਲੇ ਜਾਂਦੇ। ਹਾਂਜੀ,
ਮਾਰ ਦਈ ਸਭ ਦੈਂਤ ਚਮੂ ਤਹਿ, ਸਰੌਣਤ ਜੰਬੁਕ ਗਿਰਿਜ ਅਗਾਨੇ।
ਜਿਹੜੀ ਫੌਜ ਸੀ ਚਮੂਹ ਫੌਜ ਨੂੰ ਕਹਿੰਦੇ ਨੇ, ਦੈਂਤਾਂ ਦੀ ਫੌਜ, ਦੈਂਤਾਂ ਦੇ ਵਕਾਰ ਸਾਰੇ ਮਾਰਤੇ। ਅਸਲ 'ਚ ਚਮੂਹ ਉਹਨਾਂ ਦੀ ਕੀ ਸੀ? ਵਕਾਰ ਹੀ ਸੀ ਉਹਨਾਂ ਦੀ ਫੌਜ। ਜੇ ਵਕਾਰ ਨਹੀਂ ਤਾਂ ਦੈਂਤ ਹੈ ਨਹੀਂ, ਫਿਰ ਤਾਂ ਦੇਵਤਾ ਬਣ ਗਿਆ। ਉਹਨਾਂ ਦੇ ਸਾਰੇ ਜਿਹੜੇ ਦੈਂਤ ਬਣਾਉਣੇ ਵਾਲੇ ਸੀ ਉਹਨਾਂ ਨੂੰ ਚਮੂਹ ਮਾਰ ਦਿੱਤੇ ਸਾਰੇ।
ਸਰੌਣਤ ਜੰਬੁਕ ਗਿਰਿਜ ਅਗਾਨੇ।
ਸਰਵਣ ਤੇ ਜੰਬਕ ਗਿਰਜ, ਜਿਹੜਾ ਪੀ ਕੇ ਜੰਬਕ ਗਿਰਜ, ਇਹ ਸਾਰੇ ਰੱਜ ਗਏ। ਵਕਾਰਾਂ ਦਾ ਖੂਨ ਪੀ ਕੇ ਗੁਣ ਰੱਜ ਗਏ, ਗੁਣ ਹਾਵੀ ਹੋ ਗਏ, ਔਗਣ ਕਮਜ਼ੋਰ ਹੋ ਗਏ।
ਭਾਲ ਭਿਆਨਕ ਦੇਖ ਭਵਾਨੀ ਕੋ, ਦਾਨਵ ਇਉਂ ਰਣ ਛਾੜ ਪਰਾਨੇ।
ਭਾਲ ਭਿਆਨਕ ਜਿਹੜਾ ਮੱਥਾ ਸੀ ਨਾ, ਚਿਹਰਾ ਭਿਆਨਕ ਰੂਪ ਦੇਖ ਕੇ, ਭਿਆਨਕ ਰੂਪ ਦੇਖਿਆ ਭਵਾਨੀ ਦਾ, ਭਿਆਨਕ ਰੂਪ ਦਿਖਾਇਆ ਉਹਨਾਂ ਨੂੰ, ਮੌਤ ਵਾਲਾ ਰੂਪ, ਕਾਲ ਦਾ ਰੂਪ ਦਿਖਾਇਆ ਉਹਨਾਂ ਨੂੰ। ਭਿਆਨਕ ਰੂਪ ਦੇਖ ਭਵਾਨੀ ਕੋ, ਕਾਲ ਦਾ ਰੂਪ ਦੇਖਿਆ ਜਾਂ ਭਵਾਨੀ ਦਾ ਉਹਨਾਂ ਨੇ। ਕਾਲ ਰੂਪ ਕੀ ਹੁੰਦਾ? ਕਾਲ ਦਾ ਰੂਪ ਜਾਂ ਦੇਖਿਆ, ਕਾਲ ਰੂਪ ਹੀ ਦਿਖਾਇਆ ਸੀ ਦਸਮ ਪਾਤਸ਼ਾਹ ਨੇ ਆਪਣਾ, ਜਾਂ ਪੰਜ ਪਿਆਰੇ ਸਾਜੇ ਨੇ, ਹੋਰ ਕੁਝ ਨਹੀਂ ਦਿਖਾਇਆ। ਇੱਕਦਮ ਪਲਟ ਗਏ ਸਾਰੇ, ਉਹ ਪੰਜੇ ਪਲਟੇ ਨੇ, ਹੋਰ ਨਹੀਂ ਕੋਈ ਪਲਟਿਆ। ਕਾਲ ਦਾ ਰੂਪ ਹੀ ਦਿਖਾਇਆ ਸੀ, ਰੂਪ ਹੀ ਦਿਖਾਇਆ ਸੀ, ਕੁਝ ਨਹੀਂ ਸੀ ਹੋਰ ਕਰਨਾ। ਕਿਉਂ ਨਹੀਂ ਉੱਠੇ ਬਾਕੀ? ਰੂਪ ਕਾਲ ਦਾ ਸੀ ਬਣਿਆ ਹੋਇਆ ਪੂਰੇ। ਦਿਖਾਇਆ ਨਾ Anandpur Sahib, ਉਹ ਭਵਾਨੀ ਦਾ ਰੂਪ ਸੀ, ਕਾਲ ਰੂਪ। ਤਲਵਾਰ ਸੀ ਹੱਥ 'ਚ ਨਾ, ਹੋਰ ਕੀ ਸੀ? ਇਹ ਗੱਲ ਉਹੀ ਕਰ ਰਹੇ ਨੇ Anandpur Sahib ਵਾਲੀ। ਉਹ ਭਿਆਨਕ ਰੂਪ ਦੇਖ ਕੇ, ਭਿਆਨਕ ਰੂਪ ਦਿਖਾਇਆ ਨਹੀਂ। ਹਾਂ,
ਦਾਨਵ ਇਉਂ ਰਣ ਛਾੜ ਪਰਾਨੇ।
ਦਾਨਵ ਉਹਨਾਂ ਛੱਡ ਪਰਾਨੇ, ਜਿਹੜੇ ਦਾਨਵ ਸੀ, ਜਾਂ ਤਾਂ ਦਾਨਵ ਸੀ ਉੱਥੇ ਬੈਠੇ ਸਭਾ ਦੇ ਵਿੱਚ, ਇਹ ਦੇਵਤੇ ਸੀ। ਉਹ ਦੇਵਤੇ ਵੀ ਦਾਨਵੇ ਸੀਗੇ ਜਿਹੜੇ ਭੱਜ ਗਏ। ਜੇ ਦੇਵਤੇ ਹੁੰਦੇ, ਜਿਹੜੇ ਦੇਵਤੇ ਸੀ ਉਹਨਾਂ ਨੇ ਸਿਰ ਦੇ ਦਿੱਤੇ, ਜਿਹੜੇ ਦਾਨਵ ਸੀ ਭੱਜ ਗਏ, ਭੱਜੇ ਨਹੀਂ ਉੱਥੋਂ। ਰਣ ਛਾੜ ਪੁਰਾਣੇ, ਰਣ ਛੱਡ ਕੇ ਭੱਜ ਗਏ।
ਪੌਣ ਕੇ ਗਾਉਣ ਕੇ ਤੇਜ ਪ੍ਰਤਾਪ ਤੇ, ਪੀਪਰ ਕੇ ਜਿਉ ਪਾਤ ਉਡਾਨੇ।
ਐ ਭੱਜ ਗਏ ਜਿਵੇਂ ਪੌਣ ਕੇ ਗਾਉਣ ਕੇ ਤੇਜ ਪ੍ਰਤਾਪ ਤੇ, ਜਿਵੇਂ ਤੇਜ ਹਵਾ ਦੇ ਪ੍ਰਤਾਪ ਨਾਲ ਪਿੱਪਲ ਦੇ ਪੱਤੇ ਉੱਡ ਜਾਂਦੇ ਨੇ, ਉੱਡ ਗਏ ਸਾਰੇ ਉੱਥੋਂ, ਪਤਾ ਹੀ ਨਹੀਂ ਲੱਗਿਆ। ਜਦੋਂ ਜਾਂਦੇ ਤੇ ਤੰਬੂ 'ਚ ਨੂੰ, ਜਦੋਂ ਲੁਕ ਜਾਂਦੇ ਤੇ ਭੱਜ ਜਾਂਦੇ ਸੀ ਕਨਾਤਾਂ ਦੇ ਉਹਲੇ ਦੀ ਹੋ ਕੇ।
ਆਹਵ ਮੈਂ ਖਿੱਚ ਕੇ ਬਰ ਚੰਡ ਕਰੰ ਧਰ ਕੇ ਹਰ ਪੈ ਅਰ ਮਾਰੇ।
ਜਿਹੜੇ ਮੂਹਰੇ ਰਹਿ ਕੇ ਖੜੇ ਆ ਜੋ।